ਹਾਂਜੀ, ਸਵਾਗਤ ਆ ਆਪਣੇ ਚੈਨਲ Paldhaliwalfarm ਤੇ। ਅੱਜ ਤੁਹਾਨੂੰ ਦਿਖਾਉਂਦੇ ਆ ਨਹਿਰੀ ਪਾਣੀ ਦੀ ਕਿੱਡੀ ਸਹੂਲਤ ਆ। ਆਹ ਨਹਿਰੀ ਪਾਣੀ ਸਾਡੇ ਖੇਤ ਦੇ ਬਿਲਕੁਲ ਨਾਲ ਦੋਨੇ ਪਾਸੇ ਸਾਡਾ ਖੇਤ ਆ ਰਿਹਾ ਪੂਰੀ। ਹਜੇ ਪਾਣੀ ਅੱਧਾ ਹੀ ਆਇਆ, ਨਾਲੇ ਦੋ ਦਿਨ ਹੋਇਆ। ਤਕਰੀਬਨ ਮੰਨ ਕੇ ਚੱਲੋ ਅਸੀਂ ਦਸ ਕੁ ਕਿੱਲੇ ਕੱਦੂ ਦੇ ਲਗਭਗ ਕਰਨ ਵਾਲੇ ਆ। ਮੋਟਰਾਂ ਮੰਨ ਲਓ ਸਾਡੀਆਂ ਖੜੀਆਂ ਨੇ ਤੇ ਇੱਧਰ ਨੇ ਦੋ ਮੋਟਰਾਂ, ਤਕਰੀਬਨ ਮਾੜੀ ਮੋਟੀ ਚਲਾ ਲਈਦੀ ਆ ਵੈਸੇ, ਜਿਵੇਂ ਪਾਣੀ ਠੰਡਾ ਪੀਣ ਨੂੰ ਕੱਢ ਲਿਆ ਜਾਂ ਹੋਰ ਘੰਟਾ ਦੋ ਘੰਟੇ। ਜੋ ਸਰਕਾਰ ਨੇ ਵਾਅਦਾ ਕਰਿਆ ਵੀ ਪੂਰਾ ਵੀ ਕਰਿਆ। ਆਪਾਂ ਇਸ ਗੱਲ 'ਤੇ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਵੀ ਕਰਦੇ ਹਾਂ। ਅਤੇ ਜੇ ਕਿਤੇ ਭਰ ਕੇ ਆਉਣ ਲੱਗ ਜੇ, ਇੱਥੇ ਸਾਡੇ ਤਿੰਨ ਪਿੰਡਾਂ ਤੋਂ ਪਾਣੀ ਨਹੀਂ ਸਾਂਭ ਹੋਣਾ ਇਹਦਾ। ਅਜੇ ਤਾਂ ਲੋਕ ਮੱਕੀਆਂ ਮੁੱਕੀਆਂ ਵੱਢਦੇ ਆ, ਮੱਕੀਆਂ ਖੜ੍ਹੀਆਂ ਨੇ ਅਜੇ ਬਹੁਤ ਜ਼ਿਆਦਾ। ਅਤੇ ਆਹ ਟੇਲ ਆ ਇਹਦੀ, ਨਾਲ ਵੀ ਕਹਿ ਦਿੰਦੇ ਆ ਮੋਗਾ, ਅਤੇ ਪੂਰਾ ਵਧੀਆ ਨੱਕੇ 'ਚ ਪਾਣੀ ਪੈਂਦਾ, ਘੁੰਮ ਘੁੰਮ ਡਿੱਗਦਾ। ਅਤੇ ਕਿਆ ਬਾਤਾਂ ਨੇ। ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ, ਭਗਵੰਤ ਮਾਨ ਸਾਹਿਬ ਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਰੋ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ।